ਪੱਚੀ ਪਰਿਕਰਮਾ ਦਾ ਫਲ ਸੰਤ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਬਚਨ ਨੇ। ਇਸ ਅਸਥਾਨ ਤੇ ਜਾ ਕੇ ਪਰਿਕਰਮਾ ਕਰੋ, ਫਿਰ ਦੇਖਣਾ ਚਮਤਕਾਰ ਦਿਨ ਬਦਲਦੇ। The Gyan Tv channel ਦੇ ਨਾਲ ਬਣੇ ਰਹੋ ਸਾਧ ਸੰਗਤ। ਸਭ ਤੋਂ ਪਹਿਲਾਂ ਆਪਣੀ ਹਾਜ਼ਰੀ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਦੋਂ ਵੀ ਪੱਚੀ ਪਰਿਕਰਮਾ ਦੀ ਗੱਲ ਆਉਂਦੀ ਹੈ ਤੇ ਪੱਚੀ ਪਰਿਕਰਮਾ ਦੇ ਫਲ ਦੀ ਨਾਲ ਨਾਲ ਵਿਚਾਰ ਜਿਹੜੀ ਹੈ ਉਹ ਜ਼ਰੂਰ ਛਿੜਦੀ ਹੈ। ਸਤਿਗੁਰੂ ਮਹਾਰਾਜ ਜੀ ਨੇ ਬੜੀ ਵੱਡੀ ਸਾਡੇ ਤੇ ਕਿਰਪਾ ਕੀਤੀ, ਕਿਉਂਕਿ ਜਦੋਂ ਵੀ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਤੇ ਦਰਬਾਰ ਸਾਹਿਬ ਜਾ ਕੇ ਅਸੀਂ ਪਰਿਕਰਮਾ ਕਰਦੇ ਹਾਂ ਜਾਂ ਗੁਰੂ ਘਰ ਜਾਂਦੇ ਹਾਂ ਤੇ ਪਰਿਕਰਮਾ ਦਾ ਜਿਹੜਾ ਸੈਟਅਪ ਹੈ ਸਾਡੇ ਦਿਮਾਗ ਦੇ ਵਿੱਚ ਇਸ ਕਦਰ ਉਹ ਸੈੱਟ ਹੋ ਗਿਆ ਵੀ ਪਰਿਕਰਮਾ ਕਰਨੀਆਂ ਬਹੁਤ ਜ਼ਰੂਰੀ ਨੇ। ਮੈਂ ਨਹੀਂ ਕਹਿੰਦਾ ਵੀ ਨਾ ਕਰੋ ਜਾਂ ਪਰਿਕਰਮਾ ਨਹੀਂ ਕਰਨੀ ਚਾਹੀਦੀਆਂ। ਪਹਿਲਾਂ ਇਸ ਗੱਲ ਨੂੰ ਪੂਰਾ ਅਸੀਂ ਵਿਚਾਰਨ ਦੀ ਕੋਸ਼ਿਸ਼ ਕਰੀਏ, ਪਰਿਕਰਮਾ ਦਾ ਅਸਲ ਭਾਵ ਕੀ ਹੈ, ਪਰ ਪਲੱਸ ਕਰਮਾ ਵੀ ਇਹ ਸਤਿਗੁਰੂ ਮਹਾਰਾਜ ਜਿਹੜੀਆਂ ਪਰਿਕਰਮਾ ਹੋ ਰਹੀਆਂ ਨੇ, ਇਹ ਪਰਿਕਰਮਾ ਤੇਰੇ ਆਲੇ ਦੁਆਲੇ ਦੀਆਂ ਨਹੀਂ, ਇਹ ਪਰਿਕਰਮਾ ਮੈਂ ਸਮਝਦਾ ਕਿ ਸੱਚੇ ਪਾਤਸ਼ਾਹ ਤੇਰੇ ਤੋਂ ਕੁਰਬਾਨ ਹੋਣਾ, ਜਿੱਥੇ ਪਰੇ ਤੱਕ ਜਿੱਥੇ ਤੱਕ ਤੂੰ ਕਹੇ ਉੱਥੇ ਤੱਕ ਮੈਂ ਤੇਰੇ ਤੋਂ ਕੁਰਬਾਨ ਹੋ ਸਕਦਾ ਹਾਂ। ਇਹ ਸਭ ਕੁਝ ਤੇਰੇ ਤੋਂ ਜਿਹੜਾ ਹੈ ਤੇਰਾ ਦਿੱਤਾ ਹੋਇਆ ਤੈਨੂੰ ਹੀ ਸਮਰਪਿਤ ਹੈ। ਪਰਿਕਰਮਾ ਦਾ ਅਸਲੀ ਭਾਵ ਇਹ ਬਣਦਾ ਆ। ਪਿਆਰਿਓ, ਬੇਨਤੀਆਂ ਕਰਾਂ ਕਿ ਖਮਾਣੋ ਦੇ ਨੇੜੇ ਉੱਚਾ ਪਿੰਡ ਦੇ ਕੋਲ ਬਾਠਾ ਪਿੰਡ ਭਾਮੀਆਂ ਪੈਂਦਾ, ਜਿੱਥੇ ਪੱਚੀ ਪਰਿਕਰਮਾ ਕੀਤੀਆਂ ਜਾਂਦੀਆਂ ਨੇ ਤੇ ਆਪਾਂ ਗੁਰੂ ਤੋਂ ਪੱਚੀ ਪਰਿਕਰਮਾ ਕਰਦੇ ਹਾਂ, ਉੱਥੇ ਪੱਚੀ ਪਰਿਕਰਮਾ ਹੁੰਦੀਆਂ ਨੇ। ਤੇ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਕਹਿੰਦੇ ਹੁੰਦੇ ਸੀ, ਜਿਹੜਾ ਉੱਥੇ ਪੱਚੀ ਪਰਿਕਰਮਾ ਕਰਦਾ ਹੈ ਨਾ, ਇਸ ਅਸਥਾਨ ਤੇ ਜਾ ਕੇ ਪਰਿਕਰਮਾ ਕਰਦਾ, ਕਹਿੰਦੇ ਚਮਤਕਾਰ ਉਦੋਂ ਹੁੰਦਾ, ਦਿਨ ਬਦਲਦੇ ਆ ਤੇ ਸਤਿਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰਦੇ ਆ। ਤੇ ਅਸਲ ਦੇ ਵਿੱਚ ਉਸ ਅਸਥਾਨ ਤੇ ਜੇ ਤੁਹਾਡਾ ਕਦੇ ਜਾਣਾ ਹੋਵੇ ਤੇ ਜ਼ਰੂਰ ਜਾਇਓ ਤੇ ਉਸ ਅਸਥਾਨ ਤੇ ਪੱਚੀ ਪਰਿਕਰਮਾ ਕਦੇ ਜ਼ਰੂਰ ਕਰਿਆ ਜੇ। ਜੇਕਰ ਅਸੀਂ ਆਪਣੇ ਆਪ ਦੇ ਵਿੱਚ ਇਹ ਸੋਚਦੇ ਹਾਂ ਵੀ ਅਸਥਾਨ ਤੇ ਕੋਈ ਵੀ ਹੋਵੇ ਪੱਚੀ ਪਰਿਕਰਮਾ ਉੱਥੇ ਕਰ ਲਈਏ ਜਾਂ ਫਿਰ ਦਰਬਾਰ ਸਾਹਿਬ ਜਾ ਕੇ ਪੱਚੀ ਪਰਿਕਰਮਾ ਕਰ ਲਈਏ, ਤੇ ਮੈਂ ਬੇਨਤੀ ਕਰਾਂ ਵੀ ਦਰਬਾਰ ਸਾਹਿਬ ਜਾ ਕੇ ਜਾਂ ਅਸੀਂ ਪੱਚੀ ਪਰਿਕਰਮਾ ਕਰਨੀ ਬਹੁਤ ਮੁਸ਼ਕਲ ਦੀ ਗੱਲ ਹੈ ਜੀ। ਉੱਥੇ ਪੰਜ ਪਰਿਕਰਮਾ ਬੜੀ ਮੁਸ਼ਕਲ ਦੇ ਨਾਲ ਹੁੰਦੀਆਂ ਨੇ। ਆ ਸਾਰਾ ਜੇਕਰ ਆਪਾਂ ਜਿਹੜਾ ਕੰਪਲੈਕਸ ਹੈ ਅੰਦਰਲੀ ਸਾਈਡ ਸਰੋਵਰ ਦੇ ਉੱਤੋਂ ਜਿਹੜੀ ਉਹ ਪਰਿਕਰਮਾ ਹੋਣੀਆਂ ਨੇ, ਪੰਜ ਪਰਿਕਰਮਾ ਬੜੀ ਮੁਸ਼ਕਲ ਦੇ ਨਾਲ ਹੁੰਦੀਆਂ ਨੇ, ਪੱਚੀ ਬਹੁਤ ਜ਼ਿਆਦਾ ਹੋਣਗੀਆਂ। ਇੱਕ ਸਰੀਰ ਨੇ ਲਗਾਤਾਰ ਤੁਰ ਕੇ ਪੱਚੀ ਵਾਰ ਪੱਚੀ ਪਰਿਕਰਮਾ ਕਰਨੀਆਂ ਬਹੁਤ ਮੁਸ਼ਕਲ ਹੋਏਗੀ। ਪਰ ਮੈਂ ਬੇਨਤੀ ਕਰਾਂ ਵੀ ਜੇ ਆਪਾਂ ਕਹੀਏ ਵੀ ਅਲੱਗ-ਅਲੱਗ ਸਮੇਂ 'ਤੇ ਪਰਿਕਰਮਾ ਕਰੀਏ, ਉਹ ਗੱਲ ਵੱਖਰੀ ਹੈ, ਪਰ ਅਸਲ ਦੇ ਵਿੱਚ ਇਹ ਬਾਹਰੀ ਪਰਿਕਰਮਾ ਦੀ ਗੱਲ ਨਹੀਂ, ਇਹ ਅੰਦਰ ਦੀ ਪਰਿਕਰਮਾ ਦੀ ਗੱਲ ਹੈ ਵੀ ਜਿਹੜਾ ਪਰਮਾਤਮਾ ਦੇ ਆਲੇ ਦੁਆਲੇ ਘੁੰਮਦਾ ਰਵੇ। ਜੇਕਰ ਸਾਡਾ ਚੇਤਾ ਭਟਕਦਾ ਵੀ ਹੈ ਤੇ ਸਤਿਗੁਰੂ ਮਹਾਰਾਜ ਜੀ ਦੇ ਬਿਲਕੁਲ ਨੇੜੇ ਨੇੜੇ ਰਵੇ।
ਮਹਾਰਾਜ ਕਹਿੰਦੇ ਆ ਨਾ, ਸੁਪਨੈ ਇਉ ਬਰੜਾਏ ਕੈ ਮੁਖਸੈ ਨਿਕਸੈ ਰਾਮ, ਤਾਕੇ ਪਗ ਕੀ ਪਨਹੀ ਮੇਰੇ ਤਨ ਕੋ ਚਾਮ। ਭਗਤ ਜੀ ਨੇ ਗੱਲ ਹੀ ਸਪਸ਼ਟ ਕਰ ਦਿੱਤੀ। ਕਹਿੰਦੇ ਜੇਕਰ ਸੁਪਨੇ ਦੇ ਵਿੱਚ ਵੀ ਮੁਖ ਦੇ ਵਿੱਚੋਂ ਪਰਮਾਤਮਾ ਦਾ ਨਾਮ ਨਿਕਲਦਾ, ਕਹਿੰਦੇ ਮੈਂ ਕੁਰਬਾਨ ਜਾਨਾ, ਮੇਰੇ ਤਨ ਦੀਆਂ, ਮੇਰੇ ਅੰਦਰ ਦੀਆਂ ਬਣਾ ਕੇ ਜਿਹੜੀਆਂ ਮੇਰੇ ਤਨ ਦੀਆਂ ਜਿਹੜੀਆਂ ਨੇ ਚੰਮ ਦੀਆਂ ਜੁੱਤੀਆਂ ਬਣਾ ਕਰਕੇ ਮੈਂ ਉਹ ਸੱਜਣ ਦੇ ਪੈਰਾਂ ਦੇ ਵਿੱਚ ਪਾ ਦੇਵਾਂ ਤਾਂ ਵੀ ਸੇਵਾ ਬਹੁਤ ਥੋੜ੍ਹੀ ਹੈ। ਪਿਆਰਿਓ, ਭਗਤ ਜੀ ਨੇ ਗੱਲ ਸਪਸ਼ਟ ਕਰ ਦਿੱਤੀ। ਬੇਨਤੀ ਕਰਾਂ ਵੀ ਮਨ ਦੇ ਪਰਿਕਰਮਾ ਦੀ ਗੱਲ ਹੋ ਰਹੀ ਹੈ। ਬਾਬਾ ਜੀ ਕਹਿੰਦੇ ਤੁਸੀਂ ਜਿਹੜਾ ਮਨ ਦੀ ਪਰਿਕਰਮਾ ਗੁਰੂ ਦੇ ਆਲੇ ਦੁਆਲੇ ਕਰਦਾ ਤੇ ਸਤਿਗੁਰੂ ਮਹਾਰਾਜ ਦੀ ਕਿਰਪਾ ਉਹਦੇ ਤੇ ਵਰਤਦੀ ਹੈ। ਕਹਿੰਦੇ ਬਰਕਤਾਂ ਉਸੇ ਨੂੰ ਮਿਲਦੀਆਂ ਨੇ ਜਿਹੜਾ ਸਤਿਗੁਰੂ ਮਹਾਰਾਜ ਜੀ ਦੇ ਨੇੜੇ ਨੇੜੇ ਰਹਿੰਦਾ। ਤੇ ਨੇੜੇ ਰਹਿਣਾ ਸਰੀਰ ਦਾ ਨੇੜੇ ਰਹਿਣਾ ਗੱਲ ਜਿਹੜੀ ਹੈ ਬਿਲਕੁਲ ਨਹੀਂ, ਇੱਥੇ ਮਨ ਦੀ ਆਤਮਾ ਦੀ ਨੇੜੇ ਰਹਿਣ ਦੀ ਗੱਲ ਹੋ ਰਹੀ ਹੈ। ਕਹਿੰਦੇ ਜਿਹੜਾ ਅੰਦਰ ਆਪਣੇ ਆਪ ਦੇ ਗੁਰੂ ਦੇ ਨਾਮ ਨੂੰ ਵਸਾ ਕੇ ਚੱਲੇ ਤੇ ਆਪਣੀ ਸੁਰਤ ਨੂੰ ਗੁਰੂ ਦੇ ਨੇੜੇ ਨੇੜੇ ਰੱਖੇ, ਗੁਰੂ ਦੇ ਨੇੜੇ ਰੱਖਣਾ ਸੁਰਤ ਨੂੰ, ਕਹਿੰਦੇ ਇਹ ਸਭ ਤੋਂ ਵੱਡੀ ਨੇੜਤਾ ਹੈ। ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਆ ਕਿ ਇੱਕ ਗੱਲ ਯਾਦ ਰੱਖੋ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਪਾਤਸ਼ਾਹ ਜੀ ਕਹਿੰਦੇ ਇੱਦਾਂ ਫਿਰ ਪਰਮਾਤਮਾ ਖੁਦ ਨੇੜੇ ਹੋ ਕੇ ਲੈਂਦੇ ਨੇ ਜਿਹੜਾ ਸਤਿਗੁਰੂ ਮਹਾਰਾਜ ਜੀ ਦੇ ਸੁਰਤ ਕਰਕੇ ਨੇੜੇ ਹੋ ਜਾਂਦਾ। ਸੁਰਤ ਕਰਕੇ ਕਦਮ ਪੁੱਟੀਏ, ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਨਗੇ। The Gyan Tv channel ਦੇ ਨਾਲ ਬਣੇ ਰਹੋ ਜੀ। ਬੇਨਤੀਆਂ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।